hema committee ਤੇ ਮੈਂ ਗੱਲ ਕਰ ਰਿਹਾ ਸੀਗਾ, hema committee ਦਾ ਕੀ ਨਵੇਂ ਐਕਸ਼ਨਸ ਕੀ ਨੇ?
ਨਹੀਂ, ਦੇਖੋ, hema committee ਦਾ ਸਭ ਇੱਕ ਚੀਜ਼ ਜਿਹੜੀ ਹੁੰਦੀ ਹੈ ਨਾ, ਮੈਂ ਥੋੜ੍ਹੀ ਜਿਹੀ ਗੁਸਤਾਖੀ ਕਰੂੰਗਾ, ਟੈਕਨੀਕਲੀ ਤੁਹਾਨੂੰ ਦੱਸਦਾ ਕਿ ਕਮੇਟੀ ਐਕਸ਼ਨ ਨਹੀਂ ਲੈਂਦੀ ਹੁੰਦੀ ਖੁਦ।
ਜੀ ਜੀ ਜੀ।
ਐਕਸ਼ਨ ਲੈਣਾ ਹੁੰਦਾ ਸਰਕਾਰ ਜਾਂ ਪੁਲਿਸ ਨੇ। ਕਮੇਟੀ ਨੇ ਫਾਈਂਡਿੰਗਸ ਕਰਨੀਆਂ ਹੁੰਦੀਆਂ।
ਜੀ।
ਜਿਹੜੀ ਕੋਈ ਜਾਂਚ ਵਾਲੀ ਹੈ ਨਾ, ਜਿੱਥੇ ਜਾਂਚ ਕਮੇਟੀ ਆ ਜਾਏਗੀ, ਉਹਨੇ ਸਿਰਫ ਫਾਈਂਡਿੰਗਸ ਕਰਨੀਆਂ।
ਜੀ।
ਫਾਈਂਡਿੰਗਸ ਕਲੈਕਟ ਕੀਤੀਆਂ, ਜਿਵੇਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਿਆ, ਉਹ ਇੱਕ ਐਕਟ ਹੁੰਦਾ, ਉਹਦੇ ਤਹਿਤ ਕਮਿਸ਼ਨ ਨੂੰ ਪਾਵਰ ਮਿਲ ਜਾਂਦੀ ਹੈ।
ਜੀ।
ਉਹਨਾਂ ਨੇ ਫਾਈਂਡਿੰਗਸ ਇਕੱਠੀਆਂ ਕੀਤੀਆਂ, ਲਿਆ ਕੇ ਉਹਨਾਂ ਨੇ ਰੱਖ ਦਿੱਤੀ ਸਦਨ 'ਚ, ਲਓ ਬਈ ਚੱਕੋ। ਹੁਣ ਐਕਸ਼ਨ ਜਿਸ ਨੇ ਲੈਣਾ ਹੈ ਉਹ ਕੌਣ ਹੈ? ਸਰਕਾਰ।
ਜੀ।
ਸਰਕਾਰ ਚਾਹੇ ਕੁਝ ਵੀ ਕਰੇ, ਠੀਕ ਹੈ ਨਾ?
ਹੂੰ ਹੂੰ
ਸੋ ਇਹ ਇੱਕ ਪ੍ਰੋਸੈਸ ਹੁੰਦਾ। ਦਰਅਸਲ ਕੀ ਆ ਕਿ 2017 'ਚ ਇੱਕ ਆਰਟਿਸਟ ਸੀ, ਉਸਨੇ ਦੋਸ਼ ਲਾਇਆ ਸੀ ਸ਼ੋਸ਼ਣ ਦਾ।
ਜੀ।
ਉਸ ਤੋਂ ਬਾਅਦ ਕੇਰਲ ਸਰਕਾਰ ਨੇ ਇੱਕ ਕਮੇਟੀ ਦਾ ਗਠਨ ਕੀਤਾ ਸੀਗਾ, ਜਿਸ ਨੂੰ ਕਹਿ ਲਓ ਕਿ ਲੀਡ ਕੀਤਾ ਸੀਗਾ ਜੋ ਜਸਟਿਸ ਹੇਮਾ ਜੀ ਆ, ਤਾਂ ਉਹ ਬਣ ਗਈ hema committee.
ਜੀ ਜੀ। hema committee ਜੀ।
ਠੀਕ ਹੈ ਜੀ। ਉਹਨਾਂ ਨੇ ਜੋ ਫਾਈਂਡਿੰਗਸ ਸੀਗੀਆਂ ਇੰਡਸਟਰੀ ਦੀਆਂ, ਕਿਉਂਕਿ ਇਹ ਦੇਖੋ, ਇਹ ਮਾਮਲਾ ਜਦੋਂ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਇਸ ਗੱਲ ਨੇ ਜ਼ੋਰ ਫੜਿਆ ਕਿ ਅੰਦਰੂਨੀ ਜਾਣਕਾਰੀ ਤੇ ਇਕੱਤਰ ਕਰੋ ਨਾ ਕਿ ਇਸ ਇੰਡਸਟਰੀ 'ਚ ਚੱਲ ਕੀ ਰਿਹਾ।
ਚੱਲ ਕੀ ਰਿਹਾ ਜੀ।
ਜਿਹੜੀ ਮਲਿਆਲੀ ਇੰਡਸਟਰੀ ਹੈ, ਬਹੁਤ ਰਿਚ ਇੰਡਸਟਰੀ ਹੈ ਸਭ, ਤਾਂ ਉਹ ਵੀ ਸਾਊਥ 'ਚ ਹੀ ਆ ਗਈ ਨਾ।
ਜੀ ਬਿਲਕੁਲ। ਹੂੰ ਹੂੰ
ਤਾਂ ਉਹਨਾਂ ਦਾ ਸਿਨੇਮਾ ਬੜਾ ਮਾਰਕੇ ਦਾ ਸਿਨੇਮਾ ਹੁੰਦਾ ਕੇਰਲ ਦਾ।
ਜੀ।
ਪਹਿਲਾਂ ਨਾ ਖੇਤਰੀ ਫਿਲਮ ਆਉਂਦੀ ਹੁੰਦੀ ਸੀਗੀ ਦੂਰਦਰਸ਼ਨ ਤੇ ਦੁਪਹਿਰੇ, ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਤਾਂ ਉਹਦੇ 'ਚ ਸਾਨੂੰ ਭਾਸ਼ਾ ਤਾਂ ਨਹੀਂ ਸੀ ਸਮਝ ਆਉਂਦੀ ਹੁੰਦੀ, ਪਰ ਜਦੋਂ ਮਲਿਆਲੀ ਫਿਲਮ ਆ ਜਾਂਦੀ ਸੀ ਤਾਂ ਮੈਨੂੰ ਵੇਖਣ ਦਾ ਮਜ਼ਾ ਆ ਜਾਂਦਾ ਹੁੰਦਾ ਸੀਗਾ।
ਜੀ।
ਉਹ ਇੰਨਾ ਆਰਟ ਤੇ ਵਧੀਆ ਕੰਮ ਕਰਦੇ ਆ।
ਹੂੰ ਹੂੰ
ਤਾਂ ਖੈਰ, ਇਹਨਾਂ ਨੇ ਫਿਰ ਉਹ ਜਿਹੜੀ ਰਿਪੋਰਟ ਸਬਮਿਟ ਕੀਤੀ ਆ, ਉਹ ਕਾਫੀ ਦੇਰ ਤੱਕ ਪਈ ਰਹੀ। ਹੁਣ ਇਹਨਾਂ ਨੇ ਨਸ਼ਰ ਕੀਤੀ ਆ।
ਜੀ।
ਨਸ਼ਰ ਕੀਤੀ ਆ ਤਾਂ ਉਹਦੇ ਵਿੱਚ ਸਭ ਇਹ ਗੱਲਾਂ ਨਿਕਲ ਕੇ ਆ ਰਹੀਆਂ ਨੇ ਕਿ ਬਹੁਤ ਸਾਰੀਆਂ ਐਸੀਆਂ ਐਕਟਰਸ ਸੀਗੀਆਂ ਜਿਨ੍ਹਾਂ ਨੇ ਦਰਜ ਕਰਵਾਇਆ ਕਿ ਸਾਨੂੰ ਕੰਮ ਦੇ ਬਦਲੇ ਆਬਰੂ ਦੇਣ ਦਾ ਸਮਝੌਤਾ ਕਰਨ ਵਾਸਤੇ ਮਜਬੂਰ ਕੀਤਾ ਗਿਆ।
ਜੀ। ਹੂੰ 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 ਜੀ।
ਤਾਂ ਉਹਦੇ 'ਚ ਹੁਣ ਦੋਸ਼ ਲੱਗੇ ਆ। ਇੱਕ ਤਾਂ ਉਹਨਾਂ ਦਾ ਬੜਾ ਕਹਿ ਲਓ ਕਿ ਫਿਲਮ ਮੇਕਰ ਹੈ ਤਕੜਾ ਆ, ਰਣਜੀਤ ਸ਼ਾਇਦ ਉਹਦਾ ਨਾਮ ਹੈ।
ਜੀ।
ਇੱਕ ਆਰਟਿਸਟ ਹੈ ਸਦੀਕੀ, ਦੋਨੇ ਅਵਾਰਡ ਵਿਨਰ ਨੇ।
ਹੂੰ ਹੂੰ ਹੂੰ
ਇਹਨਾਂ ਦੋਨਾਂ ਨੂੰ ਅਹੁਦੇ ਮਿਲੇ ਹੋਏ ਸੀਗੇ, ਜਿਵੇਂ ਕਲਾ ਦੇ ਖੇਤਰ 'ਚ ਆਪਣੇ ਇੱਥੇ ਅਹੁਦੇ ਮਿਲੇ ਹੁੰਦੇ ਆ, ਤਾਂ ਇਹਨਾਂ ਨੇ ਅਹੁਦੇ ਨਾਲ ਦੀ ਨਾਲ ਛੱਡ ਦਿੱਤੇ ਆ।
ਜੀ। ਬਿਲਕੁਲ ਬਿਲਕੁਲ ਹਾਂਜੀ। ਹੂੰ
ਤਾਂ ਹੁਣ ਐਕਸ਼ਨ ਕੀ ਹੁੰਦਾ ਅੱਗੇ ਜਾ ਕੇ, ਉਹ ਤੇ ਸਰਕਾਰ ਨੇ ਉਹਦੇ ਤੇ ਇੱਕ ਕਮੇਟੀ ਅੱਡ ਤੋਂ ਬਣਾ ਦਿੱਤੀ ਆ ਕਿ ਕੀ ਕੀਤਾ ਜਾਵੇ।
ਜੀ।
ਤਾਂ ਉਹਨਾਂ ਦੀ ਐਕਸ਼ਨ ਟੇਕਨ ਰਿਪੋਰਟ ਆਏਗੀ ਜਦੋਂ, ਫਿਰ ਪਤਾ ਲੱਗੇਗਾ ਕਿ ਕੀ ਹੁੰਦਾ। ਪਰ ਇਹਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੂਰਾ ਉੱਥੇ ਅੱਤ ਕਰਾ ਦਿੱਤਾ ਇੰਡਸਟਰੀ ਦੇ ਜਿਹੜੇ ਕਹਿ ਲਓ ਕਿ ਭੇਤ ਹੁੰਦੇ ਆ, ਉਹ ਸਾਰੇ ਇਸ ਰਿਪੋਰਟ ਦੇ ਵਿੱਚ ਆ ਗਏ ਕਿ ਅੰਦਰ ਖਾਤੇ ਕੰਮ ਦੇ ਬਦਲੇ ਕਿਸ ਤਰ੍ਹਾਂ ਦੀਆਂ ਗੰਦੀਆਂ ਡਿਮਾਂਡਾਂ ਜਿਹੜੀਆਂ ਰੱਖੀਆਂ ਜਾਂਦੀਆਂ, ਜਾਂ ਕਹਿ ਲਓ ਕਿ ਕੰਪਰੋਮਾਈਜ਼ਡ ਕਰਨ ਵਾਸਤੇ ਕਿਸ ਤਰ੍ਹਾਂ ਦੀਆਂ ਚਾਲਾਂ ਚੱਲੀਆਂ ਜਾਂਦੀਆਂ, ਬੁਣਤਾਂ ਬੁਣੀਆਂ ਜਾਂਦੀਆਂ, ਉਹ ਸਾਰਾ ਕੁਝ ਇਸ ਕਮੇਟੀ ਦੀ ਰਿਪੋਰਟ 'ਚ ਹੈ।
ਹੂੰ ਹੂੰ ਜੀ। ਹੂੰ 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 ਜੀ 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 ਬੜਾ ਕੁਝ ਸਾਹਮਣੇ ਆਇਆ ਤੇ ਆਉਣਾ ਵੀ ਹਜੇ ਹੋਰ ਵੀ ਆ ਜਾਣਾ।
ਆਉਣਾ ਵੀ ਚਾਹੀਦਾ ਸਰ।
ਜੀ ਜੀ ਪਰਮਜੀਤ ਕਹਿ ਰਹੇ ਕਿ Modi is very dangerous person and his MP is also speak against ਕਿਸਾਨ। ਸ਼ਾਇਦ ਕੰਗਣਾ ਵਾਲੀ ਨਿਊਜ਼ ਉਹਨਾਂ ਨੇ ਹੁਣ ਦੇਖੀ ਹੋਣੀ ਹੈ ਤਾਂ ਗੱਲ ਕਰ ਰਹੇ ਨੇ। ਆਜ਼ਿਮ ਖਾਨ ਜੀ, ਸ਼ੁਕਰੀਆ ਜੀ ਬਹੁਤ ਬਹੁਤ। ਜੱਟ ਔਨ ਫਾਇਰ ਜੀ ਕਹਿ ਰਹੇ ਕਿ ਅਦਿੱਤਿਆ ਪੰਚੋਲੀ ਮੇਨ ਇਹ ਕੰਮ ਕਰਦਾ ਜਿਹੜਾ।
ਨਹੀਂ, ਉਹ ਤੇ ਹਿੰਦੀ ਇੰਡਸਟਰੀ 'ਚ ਰਹਿ ਗਿਆ ਨਾ ਜੀ, ਇਹ ਤੇ ਖੇਤਰੀ ਇੰਡਸਟਰੀ ਆ ਗਈ, ਤਾਂ ਉਹਦੇ 'ਚ ਪਤਾ ਨਹੀਂ ਅਦਿੱਤ ਪੰਚੋਲੀ ਕਰਦਾ ਕਿ ਨਹੀਂ ਕਰਦਾ।
ਜੀ ਜੀ
ਉਹਨੂੰ ਵੈਸੇ ਕੰਗਣਾ ਨੇ ਵੀ ਇੱਕ ਵਾਰੀ ਵਲੇਟਿਆ ਸੀਗਾ, ਉਹਦਾ ਮੁੰਡਾ ਵੀ ਉਹ ਵੀ ਮੈਨੂੰ ਲੱਗਦਾ ਕਿ ਇੱਕ ਵਾਰੀ ਘਿਰ ਗਿਆ ਸੀ।
ਹੂੰ
ਸੋ ਇਸ ਤਰ੍ਹਾਂ ਦੇ ਜਿਹੜੇ ਦੋਸ਼ ਆ ਕਿਸੇ ਇੱਕ ਇੰਡਸਟਰੀ ਤੇ ਨਹੀਂ ਲੱਗਦੇ, ਇਹ ਬਹੁਤ ਕਹਿ ਲਓ ਕਿ ਬਹੁਤ ਹੱਦ ਤੱਕ ਕਹਿ ਲਈਏ ਇਹ ਕੁਝ ਚੀਜ਼ਾਂ ਸੱਚ ਵੀ ਹੁੰਦੀਆਂ ਨੇ ਤੇ ਉਹ ਚੀਜ਼ਾਂ ਸਭੇ ਪਾਸੇ ਪਸਾਰ ਵੀ ਰੱਖਦੀਆਂ।
ਜੀ ਜੀ ਇਹ ਸਭ ਅਸੀਂ ਹੂੰ
ਕਿਉਂਕਿ ਅੱਜ ਹੁਣ ਆਪਾਂ ਦੇਖੀਏ ਤਾਂ ਆਪਣਾ ਆ ਗਿਆ ਜੀ ਪਾਲੀਵੁੱਡ ਆ ਗਿਆ, ਕੋਈ ਲਾਲੀਵੁੱਡ ਹੈ, ਕੋਈ ਕੁਝ ਹੈ, ਕੋਈ ਕੁਝ ਹੈ, ਪਰ ਕਿਤੇ ਨਾ ਕਿਤੇ ਜਿੱਥੇ ਇਸ ਤਰ੍ਹਾਂ ਦੀ ਇੰਡਸਟਰੀ ਵਿਕਸਿਤ ਹੋ ਜਾਂਦੀ ਹੈ ਉੱਥੇ ਇਸ ਤਰ੍ਹਾਂ ਦਾ ਕਹਿ ਲਓ ਕਿ ਗੰਦਾ ਕੰਮ ਜਿਹੜਾ ਉਹ ਚਾਲੂ ਵੀ ਹੋ ਜਾਂਦਾ ਹੈ।
ਹੂੰ ਜੀ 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 ਹੂੰ
ਇਹ ਸੱਚ ਹੈ, ਹਕੀਕਤ ਹੈ। ਮੀਟੂ ਦੇ ਵਿੱਚ ਕੀ ਹੋਇਆ ਸੀਗਾ ਤਾਂ ਉਦੋਂ ਵੀ ਤੇ ਕਹਿ ਲਓ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਵੈਸੇ ਦੋਸ਼ ਗਲਤ ਵੀ ਲੱਗ ਜਾਂਦੇ ਹੋਣੇ ਆ, ਪਰ ਬਹੁਤ ਸਾਰੇ ਮਾਮਲੇ ਇਸ ਤਰ੍ਹਾਂ ਦੇ ਉਜਾਗਰ ਹੋਏ ਸੀਗੇ
ਜੀ ਬਿਲਕੁਲ ਬਿਲਕੁਲ। ਹੂੰ ਜੀ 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 ਕੁਲਵੰਤ ਸਿੰਘ ਹੇੜਾ ਜੀ ਕਹਿ ਰਹੇ ਕਿ ਬੰਬੇ ਫਿਲਮ ਇੰਡਸਟਰੀ ਦੇ ਵਿੱਚ ਵੀ ਇਹੋ ਜਿਹਾ ਬੜਾ ਕੁਛ ਹੁੰਦਾ। ਜੱਸੀ ਜੀ ਕਹਿ ਰਹੇ ਕਿ ਪੰਜਾਬ 'ਚ ਬਈ ਰਿਸ਼ਵਤਖੋਰੀ ਬੰਦ ਨਹੀਂ ਹੋਈ, ਬੰਦ ਹੋਣ ਵਾਲਾ ਤੇ ਬਈ ਔਖਾ ਹੀ ਕੰਮ ਹੈ। ਰਣਜੀਤ ਜੀ ਦੱਸ ਰਹੇ ਨੇ ਕਿ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੇ ਕੋਲ ਇੱਕ ਹੋਟਲ ਦੀ ਲਾਸਟ ਮੰਜ਼ਿਲ ਨੂੰ ਪ੍ਰਸ਼ਾਸਨ ਨੇ ਢਾਹ ਤਾ ਹੈ ਕਹਿੰਦੇ।
ਜੀ।
ਤੇ।